ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ charanjit_singh_channi ਦਾ ਲੋਕਾਂ ਦੇ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ, ਕਿਉਂਕਿ ਲੋਕਾਂ ਨੂੰ ਸੰਬੋਧਨ ਦੌਰਾਨ ਉਹਨਾਂ ਨੇ ਕੁਝ ਅਜਿਹਾ ਕਹਿ ਦਿੱਤਾ ਕਿ ਮੌਕੇ ਤੇ ਲੋਕ ਭੜਕ ਉੱਠੇ, ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹ ਵਿਰੋਧ ਇੰਨਾ ਜ਼ਿਆਦਾ ਵੱਧ ਗਿਆ ਕਿ ਲੋਕਾਂ ਤੋਂ ਵਿਧਾਇਕ ਨੇ ਮੁਆਫੀ ਮੰਗੀ। ਦੱਸਿਆ ਕਿ ਪੰਜਾਬ ਦੇ ਮੋਹਾਲੀ ਦੇ ਵਿੱਚ ਆਪ ਵਿਧਾਇਕ ਡਾਕਟਰ charanjit_singh_channi ਨੇ ਇਹ ਕਹਿ ਦਿੱਤਾ ਕਿ ਮੈਂ ਪੜ੍ਹਿਆ ਲਿਖਿਆ ਹਾਂ, ਡਾਕਟਰ ਹਾਂ, ਮੈਨੂੰ 10ਵੀਂ ਜਮਾਤ ਪਾਸ ਕਿਸੇ ਵਿਅਕਤੀ ਦਾ ਸਵਾਲ ਪੁੱਛਣਾ ਪਸੰਦ ਨਹੀਂ। ਇਹ ਕਹਿੰਦਿਆਂ ਸਾਰ ਹੀ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਵਿਧਾਇਕ ਦੇ ਵੱਲੋਂ ਹੱਥ ਜੋੜ ਕੇ ਲੋਕਾਂ ਤੋਂ ਮੁਆਫੀ ਮੰਗੀ ਗਈ। ਇਸ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵਿਧਾਇਕ ਦੇ ਲਈ ਲੋਕਾਂ ਦੇ ਵੱਲੋਂ ਵੱਖੋ ਵੱਖਰੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਕੋਈ ਹੰਕਾਰਿਆ ਕਹਿ ਰਿਹਾ ਹੈ ਤੇ ਕੋਈ ਇਹ ਕਹਿ ਰਿਹਾ ਹੈ ਕਿ ਇਹ ਲੋਕਾਂ ਨੂੰ ਅਨਪੜ੍ਹ ਦੱਸ ਰਹੇ ਨੇ ਤੇ ਆਪ ਜ਼ਿਆਦਾ ਪੜ੍ਹੇ ਲਿਖੇ ਬਣਦੇ ਨੇ। ਤਾਂ ਕਾਫੀ ਤਰੀਕੇ ਦਾ ਵਿਰੋਧ ਵੀ ਤੁਸੀਂ ਵੇਖ ਸਕਦੇ ਹੋ।
ਚੁਣਿਆ ਹੋਇਆ ਨੁਮਾਇੰਦਾ ਹੈ। ਅਗਰ ਕਿਸੇ ਨੂੰ ਕੋਈ ਐਸਾ ਹੈ ਮਾਹੌਲ ਖਰਾਬ ਕਰਨਾ ਹੈ, ਉਹ ਅਲੱਗ ਗੱਲ ਹੈ, ਪਰ ਸਾਫ਼ ਗੱਲ ਇਹ ਹੈ ਕਿ 1% ਵੀ ਇਸ 'ਚ ਸੱਚਾਈ ਨਹੀਂ ਹੈ। ਅਗਰ ਕਿਸੇ ਕੋਲ ਕੋਈ ਹੈ ਆਰਡਰ ਤਾਂ ਮੈਨੂੰ ਦਿਖਾ ਦਿਓ, ਕੁਛ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ ਨਾ ਨਾ, ਬਿਲਕੁਲ ਠੀਕ ਹੈ। ਤੁਸੀਂ ਕੋਈ ਬਹਿ ਜਾ,
ਉਹ ਇਹੋ ਜਿਹੀ ਗੱਲ ਨਹੀਂ ਕਰਨੀ। ਸਾਡਾ ਤੁਸੀਂ ਉਰੇ ਖਰਾਬ ਨਾ ਕਰੋ, ਤੁਸੀਂ ਸਾਡਾ ਖਰਾਬ ਨਾ ਕਰੋ ਧਰਨਾ।
ਪੜ੍ਹੇ ਲਿਖੇ ਵਾਲੀ ਗੱਲ
Sir, I am MA from Punjab University, Chandigarh. ਬੋਲਣ ਤਾਂ ਦੋ ਅਗਲੇ ਨੂੰ ਪਹਿਲਾਂ। ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ, ਪਰ ਆਏ ਖਰਾਬ ਨਾ ਕਰੋ ਮਾਹੌਲ।
ਜੇ ਕਿਸੇ ਦਾ ਹੋਰ ਸਵਾਲ ਹੈ
ਮਾਹੌਲ ਖਰਾਬ ਕਰ ਰਹੇ ਆ ਕੇ ਮੂਰਤੀਆਂ ਮਿਰਚਾਂ ਲੜੀਆਂ।
ਉਹ ਬਸ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ,
ਯਾਰ ਹੱਦ ਹੋ ਗਈ, ਕੱਲੇ ਹੀ ਲੱਗਿਆ ਹੋਇਆ ਹੈ। ਰਸਤਾ ਬੋਲ ਰਿਹਾ ਹੈ।
ਸੌਰੀ।
ਮਾਫੀ ਮੰਗ ਲਈ, 10 ਵਾਲੀ ਗੱਲ ਤੇ ਮਾਫੀ
ਮਾਫੀ ਮੰਗ ਲਈ ਬਾਟੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ, ਇਹ ਤੁਹਾਡਾ ਬਹੁਤ ਕਸੂਰ ਹੈ MLA ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ, ਦੂਜਾ ਤੁਸੀਂ ਕਹਿਣਾ ਕਿ MLA ਇੱਕ ਮਿੰਟ ਭਾਈ, MLA ਹੋ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਇੱਧਰ ਗੱਲ ਸੁਣ। ਬਾਈ, ਇੱਧਰ ਸੁਣ ਲੈ ਸਾਡੇ।
ਤੁਸੀਂ MLA ਸਾਹਿਬ, ਤੁਸੀਂ ਬੜਾ ਸਰਕਾਰੀ ਹੋ, ਪਰ ਤੁਹਾਡਾ
ਬਾਈ, ਇੱਕ ਮਿੰਟ ਸੁਣ ਸਾਡਾ ਜੱਸੜ ਬਾਈ, ਇੱਕ ਮਿੰਟ ਸੁਣ, ਇੱਧਰ ਸੁਣ ਵੀਰ, ਓ ਵੀਰ ਇੱਧਰ।
ਤੁਸੀਂ ਅਫਵਾਹ ਨਾ ਕਰੋ।
ਤੁਸੀਂ ਸਾਡਾ ਪਹਿਲਾਂ ਮਸਲਾ ਹੱਲ ਹੋਣ ਦੋ, ਤੁਹਾਨੂੰ ਬਥੇਰੇ ਮੌਕੇ ਮਿਲ ਜਾਣੇ।
ਸਾਰੇ ਬਹਿ ਜਾਓ। ਵੀਰਾਂ ਨੂੰ ਬੇਨਤੀ ਹੈ, ਬਹਿ ਜਾਓ।
ਸਾਰੇ।